ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਅੱਜ TractorMarch ਕੱਢਿਆ ਜਾ ਰਿਹਾ। Jalandhar ਦੀ ਇਸ ਵਕਤ ਤਸਵੀਰ, ਵਿਸ਼ਾਲ ਜਿਹੜਾ ਕਿ ਉਹ ਟਰੈਕਟਰ ਦਾ ਜਿਹੜਾ ਹੈ ਕਿ ਉਹ ਵੱਡਾ ਕਾਰਵਾਂ ਇਸ ਵਕਤ ਸੜਕਾਂ ਦੇ ਉੱਤੇ ਹੈ। ਸੁਖਵੀਰ ਨਾਲ ਮੌਜੂਦ ਹੈ। ਤੁਹਾਡੇ ਆਲੇ ਦੁਆਲੇ ਦੇ ਪਿੰਡ, 6 ਪਿੰਡਾਂ ਦੀ ਜ਼ਮੀਨ ਕਰੀਬ 1000 ਏਕੜ, ਪਹਿਲੇ ਦਿਨ ਤੋਂ ਵਿਰੋਧ ਕਰਦੇ ਪਏ ਹੋ। ਉਸ ਦਿਨ ਤੁਹਾਡੇ ਪਿੰਡ ਰਾਤ ਨੂੰ ਸਰਵੇ ਦੇ ਕਹਿਣ ਦੇ ਮੁਤਾਬਿਕ ਜੋ ਆਗੂ ਆਏ aam aadmi party ਦੇ, ਉਹਨਾਂ ਨੂੰ ਤੁਸੀਂ ਫੜਿਆ ਤੇ ਚੇਤਾਵਨੀ ਵੀ ਦਿੱਤੀ ਕਿ ਗਾਂਹ ਤੋਂ ਨਹੀਂ ਆਣਾ, ਤੇ ਨਾਲ ਹੀ ਸਰਕਾਰ ਨੂੰ ਵੀ ਲਲਕਾਰਿਆ ਤੇ 8 ਅਗਸਤ ਦਾ ਸੱਦਾ ਦਿੱਤਾ ਹੈ। ਹੁਣ ਅਗਲਾ ਸਟੈਪ ਕੀ ਹੋਣ ਵਾਲਾ ਹੈ? ਤੇ ਸਭ ਤੋਂ ਅਹਿਮ ਸਵਾਲ, ਸਰਕਾਰ ਵੱਲੋਂ ਕੋਈ ਗੱਲਬਾਤ ਦਾ ਸੱਦਾ ਹਾਲੇ ਤੱਕ 6 ਪਿੰਡਾਂ ਨੂੰ ਮਿਲਿਆ Jalandhar ਦੇ?
ਨਹੀਂ, ਸੱਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ PTC News ਦਾ। ਪਹਿਲੇ ਦਿਨ ਤੋਂ ਪ੍ਰਭਨੀਤ ਸਿੰਘ ਜੀ, ਤੁਸੀਂ ਦੇਖ ਲਓ, ਪਹਿਲੇ ਦਿਨ ਤੋਂ ਜਿਹੜੀ ਸਾਡੀ ਲੜਾਈ ਆ ਨਾ, ਇਹ ਤੁਹਾਡੇ ਕਰਕੇ ਉੱਪਰ ਗਈ ਆ। ਜੇ ਮੀਡੀਆ ਨਾ ਆਉਂਦਾ, ਕੁਛ ਕੁ ਮੀਡੀਆ ਛੱਡ ਕੇ ਬਾਕੀ ਤਾਂ ਮੀਡੀਆ ਗੁਲਾਮ ਹੋ ਚੁੱਕਾ, ਪਰ PTC News ਦਾ ਅਸੀਂ ਬਹੁਤ ਧੰਨਵਾਦ ਕਰਦੇ ਆ। ਬਾਕੀ ਜਿਹੜੀ ਲੜਾਈ ਹੈ ਤਿੱਖੀ ਹੋਣੀ ਦਿਨੋਂ ਦਿਨ, ਕਿਉਂਕਿ 4 ਤਰੀਕ ਨੂੰ ਸੰਯੁਕਤ ਮੋਰਚੇ ਨੇ ਮੀਟਿੰਗ ਸੱਦ ਲਈ ਆ। ਹੁਣ ਇਹ ਲੜਾਈ ਪਿੰਡਾਂ ਤੋਂ ਘਰਾਂ ਘਰਾਂ 'ਚ ਵੜ ਗਈ ਆ, ਸਾਡੀਆਂ ਬੀਬੀਆਂ ਨਾਲ ਤੁਰ ਪਈਆਂ। ਮਤਲਬ ਲੜਾਈ ਤਿੱਖੀ ਹੋਊਗੀ। ਅਸੀਂ ਤਾਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਇਹ ਵਾਪਸ ਲੈ ਲਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ।
ਇੱਕ ਗੱਲ ਹੋਰ ਵੀ ਹੈ ਨਾ ਸੁਖਵੀਰ ਜੀ, ਉਹ ਕਹਿੰਦੇ ਕਿ ਦੋ ਧੜੇ ਨੇ ਕਿਸਾਨਾਂ ਦੇ, ਇੱਕ ਮੰਨਿਆ ਹੋਇਆ ਹੈ, ਦੂਸਰਾ ਜਿਹੜਾ ਹੈ ਕਿ ਉਹ ਵਿਰੋਧ ਚ ਹੈ, ਤੇ ਉਹ ਨਾਲੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਚਾਹੇ ਰਾਜਨੀਤੀ ਪਾਰਟੀਆਂ ਹੁਣ ਅਕਾਲੀ ਦਲ, ਕਾਂਗਰਸ, ਬੀਜੇਪੀ, ਹਰੇਕ ਦਾ ਨਾਂ ਸਰਕਾਰ ਲੈਂਦੀ ਹੈ ਕਿ ਜਿਹੜਾ ਕਿ ਉਹਨਾਂ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ, ਉਹਦੇ ਤੇ ਕੀ ਸਟੈਂਡ ਕਿਸਾਨਾਂ ਦਾ?
ਨਹੀਂ, ਕੋਈ ਘਬਰਾ ਨਹੀਂ। ਦੇਖੋ ਜੀ, ਕਿਸਾਨ ਲੀਡਰ ਸਾਰੇ ਇਕੱਠੇ ਆ, ਪੋਲੀਟੀਕਲ ਪਾਰਟੀਆਂ ਵੀ ਜ਼ੋਰ ਲਾ ਰਹੀਆਂ, ਸਾਰਾ ਵਰਗ ਨਾਲ ਤੁਰ ਪਿਆ ਜੀ। ਕੋਈ ਇਦਾਂ ਦੀ ਗੱਲ ਨਹੀਂ। ਦੇਖੋ, ਆਹ ਸਾਰੇ ਕਿਸਾਨ ਆ ਕੇ ਬੈਠੇ ਨਾ ਅੱਜ। ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਵੀ ਕਰਦੇ ਆ ਵੀ ਜਿਹੜੀਆਂ ਮਾੜੀਆਂ ਮੋਟੀਆਂ ਦੂਰੀਆਂ ਹੈਗੀਆਂ, ਉਹ ਛੱਡ ਕੇ ਆਪਾਂ ਜਿਹੜੀ ਇਹ ਲੜਾਈ ਪੰਜਾਬ ਦੀ ਹੋਂਦ ਦੀ ਲੜਾਈ ਆ, ਇਹ ਛੋਟੀ ਮੋਟੀ ਲੜਾਈ ਨਹੀਂ।
ਫਿਰ ਮੈਂ ਇੱਥੇ ਇੱਕ ਗੱਲ ਕਹਾਂਗਾ, ਤੁਸੀਂ ਕਹਿੰਦੇ ਪਏ ਅਸੀਂ ਪਹਿਲੇ ਦਿਨ ਤੋਂ ਕਵਰ ਕਰਦੇ ਪਏ, ਤੇ ਪਹਿਲੇ ਦਿਨ ਤੋਂ ਮੈਂ ਤੁਹਾਨੂੰ ਸਵਾਲ ਵੀ ਕਰਦਾ ਪਿਆ, ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਜ਼ਬਰਦਸਤੀ ਕੋਈ ਕਰਨੀ ਨਹੀਂ, ਲੈਂਡ ਐਕੁਇਜ਼ੀਸ਼ਨ ਤਾਂ ਕਰਨੀ ਨਹੀਂ, ਤੁਹਾਡੀ ਜ਼ਮੀਨ ਆਪਾਂ ਲੈਣੀ ਥੋੜੀ ਹੈ, ਦੇਣੀ ਦੇ ਦਿਓ, ਨਹੀਂ ਦੇਣੀ ਨਾ ਦਿਓ।
ਇਹ ਦੇਖੋ ਜੀ, ਇਹ ਪਰ ਜੇ ਸਕੀਮ ਇੰਨੀ ਵਧੀਆ ਤੇ ਭਗਵੰਤ ਮਾਨ ਆਪਣੇ ਜਿੰਨੇ ਰਿਸ਼ਤੇਦਾਰ ਉਹਨਾਂ ਨੂੰ ਪਹਿਲਾਂ ਦਵੇ ਇਹ ਸਕੀਮ, ਜਿੰਨੇ ਉਹਨਾਂ ਦੇ ਰਿਸ਼ਤੇਦਾਰ, ਜਿੰਨੇ ਮੰਤਰੀ ਆ, ਪਹਿਲਾਂ ਉਹਨਾਂ ਦੇ ਲਾਗੂ ਕਰੇ।
ਸਵਾਲ ਤਾਂ ਉਹੀ ਹੈ ਨਾ, ਸਰਕਾਰ ਕਹਿੰਦੀ ਜ਼ਬਰਦਸਤੀ ਤਾਂ ਅਸੀਂ ਕਰਦੇ ਹੀ ਨਹੀਂ ਪਏ।
ਹਟ ਜਾਣਗੇ ਜੀ, 5 ਸਾਲ ਦਿਨ ਰੱਖੋ, ਪਿੰਡਾਂ ਦੇ ਵਿੱਚ ਉਹ ਹਾਲਾਤ ਕਰਾਂਗੇ ਇਹਨਾਂ ਦੇ, ਚੇਤੇ ਰੱਖਣਗੇ, ਇਹ ਆਪ ਗੋਡੇ ਟੇਕਣਗੇ ਇਹ।
ਮੰਨਣ ਨਾਲ ਯੋਗ ਸਰਕਾਰ ਤਾਂ ਕਿਸਾਨ ਹੈ ਹੀ ਨਹੀਂ ਮਾਫ ਕਰਨ ਦਾ।
ਨਹੀਂ, ਨਹੀਂ, ਲੜਾਈ ਦੇਖੋ ਜੀ, 10 ਲੱਖ ਸਿਰ ਦੇ ਕੇ ਜ਼ਮੀਨਾਂ ਲਈਆਂ ਬੰਦਾ ਸਿੰਘ ਬਹਾਦਰ। ਇਹ ਕੋਈ ਜ਼ਮੀਨਾਂ ਐ ਨਹੀਂ ਲਈਆਂ, ਸਿਰ ਦੇ ਕੇ ਲਈਆਂ। ਤੇ ਹੁਣ ਵੀ ਸਾਰੇ ਸਾਡੇ ਕਿਸਾਨ ਵੀਰ, ਜਿੰਨੇ ਵੀ ਸਾਡੀ ਜਥੇਬੰਦੀਆਂ, ਸਿਰ ਦੇ ਕੇ ਜੇ ਸਾਨੂੰ ਸਿਰਾਂ ਦੀ ਲੋੜ ਪਈ ਦੇਵਾਂਗੇ, ਪਰ ਜ਼ਮੀਨਾਂ ਨਹੀਂ ਛੱਡਾਂਗੇ।
ਹੋਂਦ ਦੀ ਲੜਾਈ ਆ ਗਈ, ਜਾਨ ਮਰਨ ਤੱਕ ਜਿਹੜਾ ਕਿ ਹੁਣ ਕਿਸਾਨ ਪਹੁੰਚ ਚੁੱਕੇ ਹੋਏ ਨੇ, ਇੱਥੇ ਤੱਕ ਜਿਹੜੀ ਗੱਲ ਪਹੁੰਚ ਗਈ ਹੈ।
ਅਸੀਂ ਜ਼ਮੀਨ ਨਹੀਂ ਦੇਵਾਂਗੇ, ਕਿਸੇ ਵੀ ਕੀਮਤ ਤੇ ਅਸੀਂ ਆਪਣੀ ਜ਼ਮੀਨ ਨਹੀਂ ਦੇਵਾਂਗੇ।
ਬਹੁਤ ਤਿੱਖਾ ਜਿਹੜਾ ਹੈ ਕਿ ਉਹ ਪ੍ਰਤੀਕਰਮ ਹੈ ਕਿਸਾਨਾਂ ਦਾ। ਤਸਵੀਰ ਤੁਹਾਨੂੰ ਜਿਹੜੀ ਇਸ ਵਕਤ ਦਿਖਾ ਰਹੇ ਆ ਕਿ ਲੰਬਾ ਜਿਹੜਾ ਕਾਫਲਾ ਜਿਹੜਾ ਕਿ ਇਸ ਵਕਤ ਉਹ ਚੱਲਿਆ ਜਾ ਰਿਹਾ ਲਗਾਤਾਰ। ਇਸ ਵਕਤ ਜਿਹੜਾ ਕਿ ਉਹ ਰੋਸ ਮਾਰਚ ਵੀ, ਜਿਹੜਾ TractorMarch ਵੀ ਨਾਲ ਹੈ, ਆਗੂ ਵੀ ਨਾਲ ਨੇ। ਪਿੰਡਾਂ 'ਚ ਹਾਲਾਤ ਕੀ ਨੇ? ਨੌਜਵਾਨੀ ਵੀ ਹੁਣ ਤਾਂ ਨਾਲ ਚੱਲਦੀ ਪਈ ਹੈ।
ਦੇਖੋ ਜੀ, ਪਿੰਡਾਂ ਦੇ ਹਾਲਾਤ ਤਾਂ ਜੋ ਵੀ ਆ ਤੁਹਾਡੇ ਸਾਹਮਣੇ। ਇਦਾਂ ਦੇ ਮੌਸਮ ਦੇ ਵਿੱਚ ਕਿਸੇ ਦਾ ਦਿਲ ਨਹੀਂ ਕਰਦਾ ਆਪਣੇ ਘਰਾਂ ਚੋਂ ਉੱਠ ਕੇ ਆਉਣ ਨੂੰ।
ਐਸ਼ੋ ਆਰਾਮ ਦੀ ਜ਼ਿੰਦਗੀ ਲੀਡਰ ਜੀਂਦੇ ਆ। ਸਾਡੇ ਦੇਖੋ ਇੱਧਰ ਕਿੱਦਾਂ ਮਜ਼ਦੂਰੀ ਕਰਕੇ ਸਾਡੇ ਬਜ਼ੁਰਗਾਂ ਨੇ ਜ਼ਮੀਨਾਂ ਬਣਾਈਆਂ। ਇਹ ਜ਼ਮੀਨਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤੀਆਂ, ਇਹ ਕਿਸੇ ਸਰਕਾਰ ਨੇ ਨਹੀਂ ਸਾਨੂੰ ਦਿੱਤੀਆਂ। ਇਹ ਜਿਹੜੀਆਂ ਜ਼ਮੀਨਾਂ ਨੇ ਸਾਡੇ ਬਜ਼ੁਰਗ ਸਾਨੂੰ ਦੇ ਕੇ ਗਏ ਔਰ ਸਾਡਾ ਸਾਂਭਣਾ ਫਰਜ਼ ਆ। ਇਹ ਦੇਖੋ ਜੀ, ਸਾਡੇ ਨਾਲ ਇਕੱਲੇ ਅਸੀਂ ਨਹੀਂ ਜੁੜੇ, ਸਾਡੇ ਨਾਲ ਮਜ਼ਦੂਰ ਭਰਾ, ਸਾਡੇ ਨਾਲ ਪ੍ਰਵਾਸੀ ਭਰਾ ਵੀ ਜੁੜੇ ਆ।
ਬੜੇ ਘਰਾਂ ਦਾ ਚੁੱਲ੍ਹਾ ਚੱਲਦਾ ਨਾਲ।
ਬਹੁਤ ਘਰੇ ਦਾ ਚੁੱਲ੍ਹਾ ਚੱਲਦਾ। ਤੇ ਸਾਡੇ ਪ੍ਰਵਾਸੀ ਭਰਾ, ਜਦੋਂ ਮੈਂ ਅੱਜ ਤੁਰਨ ਲੱਗਾ, ਜਿਹੜਾ ਸਾਡੇ ਕੰਮ ਆਇਆ, ਉਹ ਮੈਨੂੰ ਕਹਿਣ ਲੱਗਿਆ ਬਈ ਤੁਸੀਂ ਭਾਜੀ ਅੱਜ ਜਾਓ, ਜੇ ਕਹਿੰਦਾ ਤੁਸੀਂ ਖਤਮ ਹੋ ਗਏ ਤੇ ਸਾਡਾ ਕਹਿੰਦਾ ਕੌਣ ਹੋਊਗਾ ਪਿੱਛੇ।
ਉਹ ਵੀ ਸਮਝਦੇ ਪਏ ਨੇ, ਯਾਨੀ ਕਿ ਕਿਤੇ ਸੰਕਟ ਆ ਗਿਆ ਵਾ।
ਉਹ ਇਸ ਗੱਲ ਨੂੰ ਸਮਝਦੇ ਪਏ ਨੇ। ਦੇਖੋ ਜੀ, ਕਿਸਾਨਾਂ ਨਾਲ ਇਕੱਲੇ ਅਸੀਂ ਨਹੀਂ ਜੁੜੇ, ਨਾ ਕਿਸਾਨੀ ਨਾਲ ਅਸੀਂ ਜੁੜੇ ਆ। ਕਿਸਾਨੀ ਦਾ ਘੇਰਾ ਬਹੁਤ ਵੱਡਾ ਆ, ਇੱਕ ਸਰਕਲ ਚੱਲਦਾ ਆ, ਉਹਦੇ ਸਰਕਲ ਦੇ ਵਿੱਚ ਬਹੁਤ ਰੂਟੀਨ।
ਮਤਲਬ ਕਿ ਇਹਦੀ ਚੋਟ ਬਹੁਤ ਦੂਰ ਤੱਕ ਵੱਜਣੀ ਹੈ।
ਬਹੁਤ ਦੂਰ ਤੱਕ ਪੈਣੀ ਆ, ਬਹੁਤ ਦੂਰ ਤੱਕ। ਇਹ ਜਿਹੜੀਆਂ ਗੰਦੀਆਂ ਨੀਤੀਆਂ ਨਾ, ਦੇਖੋ ਜੀ, ਸੰਸਾਰ ਤੇ ਸਮਾਂ ਆਉਂਦਾ ਹਰੇਕ ਦਾ। ਇਹਨੂੰ ਭਗਵੰਤ ਮਾਨ ਨੂੰ ਅੱਜ ਇਹਨਾਂ ਨੇ ਲੋਕਾਂ ਨੇ ਰਾਜਨੀਤੀ ਦੇ ਉੱਪਰ ਕੁਰਸੀ ਤੇ ਬਿਠਾਇਆ, ਪਰ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਅੱਜ ਵੀ ਲੋਕ ਸਲਾਹੁੰਦੇ ਆ ਉਸ ਰਾਜ ਨੂੰ। ਪਰ ਇੱਕ ਬੰਦਾ ਰਾਜ ਕਰਕੇ ਜਦੋਂ ਗਲਤ ਕੰਮ ਕਰ ਜਵੇ ਨਾ, ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਸਦਾ ਯਾਦ ਰੱਖਦੀਆਂ ਇਸ ਚੀਜ਼ ਨੂੰ। ਚਾਹੇ ਤੁਸੀਂ ਚੰਗਾ ਕੰਮ ਕਰ ਜਾਓ, ਚਾਹੇ ਤੁਸੀਂ ਮਾੜਾ ਕਰੋ, ਪਰ ਆਉਣ ਵਾਲੀਆਂ ਨਸਲਾਂ ਨੇ ਜਿਉਂਦਾ ਇੱਥੇ ਕਿਸੇ ਨੇ ਨਹੀਂ ਰਹਿਣਾ, ਸਾਰਿਆਂ ਨੇ ਜਾਣਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਸ਼ੇਰਗਿੱਲ ਆ, ਪਿੰਡ ਖੇੜਾ।
ਬਹੁਤ ਅਹਿਮ ਗੱਲ, ਜੋ ਅੱਜ ਦਾ ਫੈਸਲਾ ਦੂਰ ਤੱਕ ਜਿਹੜਾ ਹੈ ਕਿ ਉਹ ਨਵਦੀਪ ਹੋਰਾਂ ਨੇ ਗੱਲ ਆਖੀ ਕਿ ਇਹਦਾ ਜਿਹੜਾ ਹੈ ਕਿ ਉਹ ਨੁਕਸਾਨ ਹੋਣਾ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ Jalandhar ਸ਼ਹਿਰ ਦੇ ਅੰਦਰ TractorMarch ਜਿਹੜਾ ਹੈ ਕਿ ਉਹ ਆ ਚੁੱਕਿਆ ਹੋਇਆ ਹੈ। ਕਿਸਾਨ ਜਿਹੜੇ ਨੇ ਕਿ ਉਹ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਇਸ ਵਕਤ ਕਰਦੇ ਪਏ ਨੇ। ਇਸ ਵਕਤ ਟਰੈਕਟਰਾਂ ਉੱਤੇ ਜਿਹੜੇ ਨੇ ਕਿ ਉਹ ਨੌਜਵਾਨ ਵੀ ਬੈਠੇ ਹੋਏ ਨੇ। ਇਸ ਵਕਤ ਨਾਲ ਅੱਗੇ ਕਿਸਾਨ ਆਗੂ ਵੀ ਨੇ, ਲੀਡਰ ਵੀ ਨੇ, ਜਿਹੜੇ ਇਸ ਵਕਤ ਰੋਸ ਪ੍ਰਦਰਸ਼ਨ ਜਿਹੜਾ ਹੈ ਕਿ ਉਹ ਸਰਕਾਰ ਦੇ ਖਿਲਾਫ ਜਿਹੜਾ ਕਰਦੇ ਪਏ ਨੇ। ਨਾਅਰੇ ਲਿਖੇ ਗਏ ਨੇ, ਕੇਜਰੀਵਾਲ ਭਜਾਓ, ਕੇਜਰੀਵਾਲ, ਕੇਜਰੀਵਾਲ ਭਜਾਓ, ਪੰਜਾਬ ਬਚਾਓ, ਤੇ ਜਿਹੜੇ ਨੇ ਕਿ ਉਹ ਇਸ ਵਕਤ ਸਲੋਗਨ ਵੀ ਲਿਖੇ ਗਏ ਨੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰੋਮਿਸ ਸਿੰਘ ਨੂੰ ਦੁਹਰਾ ਧੰਨਵਾਦ।